ਤੁਸੀਂ ਦੇਖ ਪਾ ਰਹੇ ਹੋ Nawanshahr Doaba YouTube channel ਦੇ ਉੱਪਰ ਬਲਾਕ ਸੰਮਤੀ ਔਰ ਜ਼ਿਲਾ ਪਰੀਸ਼ਦ ਦੀਆਂ ਜਿਹੜੀਆਂ ਚੋਣਾਂ ਹੈਗੀਆਂ ਆ, ਉਹ ਵੋਟਾਂ ਜਿਹੜੀਆਂ ਆ ਉਹ ਪੈ ਰਹੀਆਂ ਹਨ ਔਰ ਸ਼ਾਂਤੀਪੂਰਵਕ ਜਿਹੜਾ ਆ ਇਹ ਕੰਮ ਪਿੰਡ ਗਰਚਾ ਦੇ ਵਿੱਚ ਜਿਹੜੀਆਂ ਆ ਵੋਟਾਂ ਜਿਹੜੀਆਂ ਉਹ ਪੈ ਰਹੀਆਂ ਨੇ। ਤੁਸੀਂ ਦੇਖ ਪਾ ਰਹੇ ਹੋ Nawanshahr Doaba YouTube channel ਦੇ ਉੱਪਰ ਕਿ ਬਲਾਕ ਸੰਮਤੀ ਔਰ ਜ਼ਿਲਾ ਪਰੀਸ਼ਦ ਦੀ ਜੋ ਚੋਣ ਹੋ ਰਹੀ ਹੈ ਉਸ ਦੇ ਸੰਬੰਧ ਦੇ ਵਿੱਚ ਪਿੰਡ ਗਰਚਾ ਤੋਂ। ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ ਕਿ ਬਲਾਕ ਸੰਮਤੀ ਔਰ ਜ਼ਿਲਾ ਪਰੀਸ਼ਦ ਦੀਆਂ ਜਿਹੜੀਆਂ ਵੋਟਾਂ ਹੈਗੀਆਂ ਆ ਅੱਜ ਪੈ ਰਹੀਆਂ ਆ। ਵੱਖੋ ਵੱਖ ਪਾਰਟੀਆਂ ਵੱਲੋਂ ਜਿਹੜੇ ਹੈਗੇ ਆ ਉਹ ਆਪਣੇ ਬੂਥ ਲਾਏ ਗਏ ਨੇ। ਵੋਟਰਾਂ ਦੀ ਸਹੂਲਤ ਦੇ ਲਈ ਜਿਹੜੀਆਂ ਪਰਚੀਆਂ ਜਿਹੜੀਆਂ ਹੈਗੀਆਂ ਉਹ ਕੱਟੀਆਂ ਜਾ ਰਹੀਆਂ ਨੇ ਤਾਂ ਜੋ ਕਿ ਕਿਸੇ ਤਰ੍ਹਾਂ ਦੀ ਵੋਟਰ ਨੂੰ ਜਿਹੜੀ ਆ ਉਹ ਸਮੱਸਿਆ ਜਿਹੜੀ ਆ ਉਹ ਨਾ ਆਏ। Nawanshahr Doaba YouTube channel ਤੋਂ ਚੀਫ ਐਡੀਟਰ ਕੈਂਥ ਗਰਚਾ ਦੀ ਵਿਸ਼ੇਸ਼ ਰਿਪੋਰਟ ਜਿਹੜੀ ਆ ਉਹ ਤੁਸੀਂ ਜ਼ਿਲਾ ਪਰੀਸ਼ਦ ਤੇ ਬਲਾਕ ਸੰਮਤੀ ਦੀਆਂ ਵੋਟਾਂ ਦੇ ਸੰਬੰਧ ਦੇ ਵਿੱਚ ਦੇਖ ਪਾ ਰਹੇ ਹੋ। ਸੰਮਤੀ ਤੇ ਜ਼ਿਲਾ ਪਰੀਸ਼ਦ ਦੀਆਂ ਜਿਹੜੀਆਂ ਇਹ ਵੋਟਾਂ ਹੈਗੀਆਂ ਆ ਪਿੰਡ ਗਰਚਾ ਤਾਂ ਉਹ ਤੁਸੀਂ ਦੇਖ ਪਾ ਰਹੇ ਹੋ ਵੱਖੋ ਵੱਖ ਪਾਰਟੀਆਂ ਵੱਲੋਂ ਜਿਹੜੇ ਆ ਉਹ ਆਪਣੇ ਬੂਥ ਲਾਏ ਹੋਏ ਨੇ, ਪਰਚੀਆਂ ਕੱਟੀਆਂ ਜਾ ਰਹੀਆਂ ਨੇ ਤਾਂ ਜੋ ਕਿਸੇ ਵੀ ਵੋਟਰ ਨੂੰ ਜਿਹੜੀ ਹੈਗੀ ਆ ਉਹ ਆਪਣੀ ਵੋਟ ਦੇਖਦੇ ਹੋਏ ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਨਾ ਆਏ। ਔਰ ਪਿੰਡ ਗਰਚਾ ਦੇ ਵਿੱਚ ਹਰ ਪਾਰਟੀ ਵੱਲੋਂ ਜਿਹੜੇ ਆ ਜਿੰਨੇ ਵੀ ਕੈਂਡੀਡੇਟ ਖੜ੍ਹੇ ਨੇ ਉਹਨਾਂ ਵੱਲੋਂ ਜਿਹੜਾ ਇਹ ਬੂਥ ਲਗਾਏ ਗਏ ਨੇ। ਤੁਸੀਂ ਦੇਖ ਪਾ ਰਹੇ ਹੋ Nawanshahr Doaba YouTube channel ਦੇ ਉੱਪਰ। ਔਰ ਸਾਡੀ ਕੋਸ਼ਿਸ਼ ਰਹੇਗੀ ਕਿ ਸ਼ਾਮ ਤੱਕ ਕਿੰਨੇ ਪਰਸੈਂਟ ਜਿਹੜੀ ਆ ਵੋਟ ਹੁੰਦੀ ਆ ਉਹ ਤੁਹਾਨੂੰ ਚਾਰ ਵਜੇ ਤੋਂ ਬਾਅਦ ਜਿਹੜਾ ਆ ਅਸੀਂ ਆਪਣੇ ਇਸ ਚੈਨਲ ਦੇ ਉੱਪਰ ਦਿਖਾਵਾਂਗੇ। ਪਿੰਡ ਗਰਚਾ ਦੇ ਵਿੱਚ ਜਿਹੜੀਆਂ ਇਹ ਵੋਟਾਂ ਪੈ ਰਹੀਆਂ ਨੇ, ਸਰਕਾਰੀ ਹਾਈ ਸਮਾਰਟ ਸਕੂਲ ਗਰਚਾ ਦੇ ਵਿੱਚ ਇਹ ਵੋਟਾਂ ਪੈ ਰਹੀਆਂ ਨੇ। ਤਰ੍ਹਾਂ ਕਿ ਅਸੀਂ ਤੁਹਾਨੂੰ ਪਿੰਡ ਗਰਚਾ ਤੋਂ ਜਿਹੜੇ ਹੈਗੇ ਆ ਬਲਾਕ ਸੰਮਤੀ ਤੇ ਜ਼ਿਲਾ ਪਰੀਸ਼ਦ ਦੀਆਂ ਜਿਹੜੀਆਂ ਵੋਟਾਂ ਹੋ ਰਹੀਆਂ ਆ, ਵੱਖੋ ਵੱਖ ਥਾਵਾਂ ਤੇ ਜਿਹੜੇ ਹੈਗੇ ਆ ਉਹ ਆਪਣੇ ਬੂਥ ਜਿਹੜੇ ਆ ਪਾਰਟੀਆਂ ਵੱਲੋਂ ਲਗਾਏ ਗਏ ਨੇ ਔਰ ਪਰਚੀਆਂ ਵਗੈਰਾ ਜਿਹੜੀਆਂ ਉਹ ਕੱਟੀਆਂ ਜਾ ਰਹੀਆਂ ਨੇ ਤਾਂ ਜੋ ਵੋਟਰਾਂ ਨੂੰ ਜਿਹੜੀ ਆ ਕਿਸੇ ਤਰ੍ਹਾਂ ਦੀ ਕੋਈ ਵੀ ਸਮੱਸਿਆ ਨਾ ਆਵੇ। ਕੋਸ਼ਿਸ਼ ਕਰਾਂਗੇ ਅਸੀਂ ਤੁਹਾਨੂੰ ਕਿ ਆਲੇ ਦੁਆਲੇ ਦੇ ਪਿੰਡਾਂ ਦੀ ਜਿੰਨੀ ਵੀ ਕਵਰੇਜ ਹੋ ਸਕੇ ਤੁਹਾਨੂੰ ਆਪਣੇ ਚੈਨਲ ਤੇ ਦਿਖਾ ਸਕੀਏ। ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ ਕਿ ਬਲਾਕ ਸੰਮਤੀ ਔਰ ਜ਼ਿਲਾ ਪਰੀਸ਼ਦ ਦੀਆਂ ਜਿਹੜੀਆਂ ਵੋਟਾਂ ਹੈਗੀਆਂ ਆ ਉਹ ਅੱਜ ਪੈ ਰਹੀਆਂ ਹੈਗੀਆਂ ਆ। ਗੜਪਧਾਣੇ ਵਿੱਚ ਆ ਕੇ ਅਸੀਂ ਇੱਕ ਹਰ ਵਕਤ ਜਿਹੜੀ ਆ ਜਦੋਂ ਵੀ ਕੋਈ ਵੀ ਇਲੈਕਸ਼ਨ ਹੁੰਦਾ ਆ ਇੱਥੇ ਇੱਕ ਸਾਂਝੀਵਾਲਤਾ ਦਾ ਪ੍ਰਤੀਕ ਜਿਹੜਾ ਆ ਉਹ ਦਿਖਾਇਆ ਜਾਂਦਾ ਹੈ। ਕਹਿਣ ਦਾ ਮਤਲਬ ਹੈਗਾ ਆ ਔਰ ਤੁਸੀਂ ਹੈਰਾਨ ਹੋਵੋਗੇ ਕਿ ਮੈਂ ਕਿਹੜੀ ਗੱਲ ਕਰਨ ਜਾ ਰਿਹਾ ਆ। ਉਹ ਹੈ ਇੱਥੇ ਜਿਹੜੇ ਬੂਥ ਲੱਗਦੇ ਹੈਗੇ ਆ, ਉਹ ਸਾਂਝੇ ਤੌਰ ਤੇ ਲਗਾਏ ਜਾਂਦੇ ਆ। ਇਹਨਾਂ ਨੂੰ ਪਤਾ ਤਾਂ ਹੈ ਜਿੰਨਾ ਮਰਜ਼ੀ ਜ਼ੋਰ ਪਾ ਲਓ, ਪਰ ਜਿਨ੍ਹਾਂ ਨੇ ਵੋਟ ਜਿੱਥੇ ਪਾਣੀ ਆ, ਜਿੱਥੇ ਮੋਹਰ ਲਾਣੀ ਹੈਗੀ ਆ, ਉਹ ਪਹਿਲਾਂ ਹੀ ਘਰ ਤੋਂ ਤੈਅ ਕਰਕੇ ਆਉਂਦੇ ਨੇ। ਔਰ ਪਰ ਇੱਥੇ ਜਿਹੜਾ ਬੂਥ ਹੈਗਾ ਆ ਗੜਪਧਾਣੇ ਦੇ ਵਿੱਚ ਸਾਂਝੇ ਤੌਰ ਦੇ ਉੱਪਰ ਲਗਾਇਆ ਗਿਆ ਹੈਗਾ ਆ। ਚਲੋ ਪਾਰਟੀਆਂ ਆਪਣੇ ਪੱਧਰ ਦੇ ਉੱਪਰ ਵੋਟਰਾਂ ਨੂੰ ਬੇਸ਼ੱਕ ਜਦ ਤੱਕ ਚੋਣ ਪ੍ਰਚਾਰ ਹੁੰਦਾ ਆ ਕਹਿੰਦੀਆਂ ਨੇ, ਪਰ ਵੋਟ ਪਾਣਾ ਤੁਹਾਡਾ ਆਪਣਾ ਨਿੱਜੀ ਅਧਿਕਾਰ ਹੁੰਦਾ ਆ। ਉਹ ਤੁਸੀਂ ਨਿੱਜੀ ਤੌਰ ਦੇ ਉੱਪਰ ਪਹਿਲਾਂ ਹੀ ਸੋਚਿਆ ਹੁੰਦਾ ਆ ਕਿ ਮੋਹਰ ਜਿਹੜੀ ਹੈਗੀ ਆ ਉਹ ਕਿੱਥੇ ਲਗਾਣੀ ਹੈਗੀ ਆ। ਔਰ ਗੜਪਧਾਣੇ ਤੋਂ ਤੁਸੀਂ ਦੇਖ ਪਾ ਰਹੇ ਹੋ Nawanshahr Doaba YouTube channel ਤੋਂ ਚੀਫ ਐਡੀਟਰ ਕੈਂਥ ਗਰਚਾ ਦੀ ਵਿਸ਼ੇਸ਼ ਰਿਪੋਰਟ। ਵਕਤ ਅਸੀਂ ਪਹੁੰਚ ਚੁੱਕੇ ਹੈਗੇ ਆ ਕਸਬਾ ਔੜ ਬਲਾਕ ਸੰਮਤੀ ਔਰ ਜ਼ਿਲਾ ਪਰੀਸ਼ਦ ਦੀਆਂ ਜੋ ਚੋਣਾਂ ਹੋ ਰਹੀਆਂ ਨੇ। ਇਹ ਜਿਹੜਾ ਬੂਥ ਹੈਗੇ ਆ ਵੱਖੋ ਵੱਖ ਪਾਰਟੀਆਂ ਵੱਲੋਂ ਜਿਹੜੇ ਹੈਗੇ ਆ, ਜਿਨ੍ਹਾਂ ਨੇ ਆਪਣੇ ਉਮੀਦਵਾਰ ਖੜ੍ਹੇ ਕੀਤੇ ਹੋਏ ਨੇ, ਉਹਨਾਂ ਵੱਲੋਂ ਬੂਥ ਲਗਾਏ ਹੋਏ ਨੇ। ਪਰਚੀਆਂ ਵਗੈਰਾ ਜਿਹੜੀਆਂ ਆ ਉਹ ਕੱਟੀਆਂ ਜਾ ਰਹੀਆਂ ਨੇ। ਔਰ ਤੁਸੀਂ ਦੇਖ ਪਾ ਰਹੇ ਹੋ Nawanshahr Doaba YouTube channel ਦੇ ਉੱਪਰ। ਔਰ ਸਾਡੀ ਕੋਸ਼ਿਸ਼ ਹੈ ਕਿ ਜਿੰਨੇ ਵੀ ਬੂਥ ਵਗੈਰਾ ਲੱਗੇ ਹੋਏ ਨੇ ਉਹਨਾਂ ਦੇ ਬਾਰੇ ਵਿੱਚ ਤੁਹਾਨੂੰ ਜਾਣਕਾਰੀ ਜਿਹੜੀ ਹੈਗੀ ਆ ਚੈਨਲ ਦੇ ਉੱਪਰ ਅਸੀਂ ਦਈਏ। ਔਰ ਆਹ ਤੁਸੀਂ ਕਸਬਾ ਔੜ ਦੇ ਵਿੱਚ ਦੇਖ ਪਾ ਰਹੇ ਹੋ, ਦੂਰ ਤੱਕ ਜਿਹੜਾ ਇਹ ਦੋ ਤਿੰਨ ਪਾਰਟੀਆਂ ਦਾ ਇਹ ਜਿਹੜਾ ਆ ਇੱਕ ਬੂਥ ਦੇ ਤੌਰ ਤੇ ਸਾਂਝਾ ਜ਼ਰੂਰ ਲੱਗਾ ਆ, ਪਰ ਜਿਹੜੀ ਵੋਟ ਪਾਣੀ ਹੈਗੀ ਆ ਉਹ ਕੈਂਡੀਡੇਟ ਨੇ, ਉਮੀਦਵਾਰ ਨੇ ਆਪਣੀ ਮਰਜ਼ੀ ਦੇ ਅਨੁਸਾਰ ਜਿਹੜੀ ਆ ਵੋਟ ਪਾਣੀ ਹੁੰਦੀ ਹੈਗੀ ਆ। ਔਰ ਇਹ ਜਿਸ ਤਰ੍ਹਾਂ ਗੜਪਧਾਣਾ ਸੀ ਤੁਸੀਂ ਦੇਖਿਆ, ਉੱਥੇ ਸਾਰੀਆਂ ਪਾਰਟੀਆਂ ਨੇ ਸਾਂਝਾ ਬੂਥ ਲਗਾਇਆ ਹੋਇਆ ਆ। ਔਰ ਇੱਥੇ ਦੋ ਤਿੰਨ ਪਾਰਟੀਆਂ ਦਾ ਜਿਹੜਾ ਸਾਂਝਾ ਬੂਥ ਜਿਹੜਾ ਆ ਉਹ ਲੱਗਾ ਹੋਇਆ ਆ। ਹਾਂਜੀ, ਵੋਟ ਪਾਉਣ ਚੱਲੇ ਆ ਜੀ?
ਹਾਂਜੀ, ਵੋਟ ਪਾਉਣ ਚੱਲੇ ਹਾਂ ਜੀ।
ਠੀਕ ਆ ਜੀ, ਆਪਣੀ ਮਰਜ਼ੀ ਨਾਲ ਵੋਟ ਪਾਣੀ ਆ ਜੀ, ਜਿੱਥੇ ਅਧਿਕਾਰ ਆ।
ਮਰਜ਼ੀ ਨਾਲ, ਜਿੱਥੇ ਸਾਡਾ ਅਧਿਕਾਰ ਅਸੀਂ ਪਾਵਾਂਗੇ,
ਠੀਕ ਹੈ ਜੀ। ਜਿੱਥੇ ਤੁਹਾਨੂੰ ਅਸੀਂ ਮੇਨ ਰੋਡ ਦਾ ਦਿਖਾਇਆ ਹੈਗਾ, ਇੱਥੇ ਵੀ ਪਾਰਟੀਆਂ ਵੱਲੋਂ ਜਿਹੜੇ ਆਪਣਾ ਬੂਥ ਬੂਥ ਲਗਾਇਆ ਹੋਇਆ ਹੈ। ਔਰ ਦੇਖ ਸਕਦੇ ਹੋ ਕਾਫੀ ਜਿਹੜਾ ਇੱਥੇ ਰਸ਼ ਹੈਗਾ ਆ। ਪਰਚੀਆਂ ਕੋਈ ਜਿਹੜਾ ਕਸਬਾ ਔੜ ਹੈ, ਕਸਬਾ ਔੜ ਹੈ ਵੀ ਕਾਫੀ ਵੱਡਾ ਆ। ਔਰ ਪਰਚੀਆਂ ਵਗੈਰਾ ਜਿਹੜੀਆਂ ਇੱਥੇ ਉਹ ਕੱਟ ਕੇ ਦਿੱਤੀਆਂ ਜਾ ਰਹੀਆਂ ਨੇ। ਵੋਟ ਪਾਉਣਾ ਤੇ ਆਪਣਾ ਨਿੱਜੀ ਤੌਰ ਦੇ ਉੱਪਰ ਅਧਿਕਾਰ ਹੁੰਦਾ ਆ, ਨਿੱਜੀ ਤੌਰ ਤੇ ਹੱਕ ਹੁੰਦਾ ਆ। ਔਰ ਕਿਸ ਨੂੰ ਵੋਟ ਪਾਣੀ ਹੈ ਇਹ ਵੋਟ ਪਾਉਣ ਵਾਲੇ ਦੇ ਉੱਪਰ ਨਿਰਭਰ ਕਰਦਾ ਹੈ। ਔਰ ਦੇਖ ਪਾ ਰਹੇ ਹੋ ਕਾਫੀ ਜਿਹੜਾ ਇਸ ਗਲੀ ਦੇ ਵਿੱਚ ਜਿਹੜਾ ਰਸ਼ ਹੈਗਾ ਆ।
ਔਰ ਵੋਟਾਂ ਜਿਹੜੀਆਂ ਆ ਉਹ ਮੇਨ ਰੋਡ ਦੇ ਉੱਪਰ, ਉਧਰ ਜਿਹੜਾ ਸਰਕਾਰੀ ਸਕੂਲ ਹੈਗਾ ਆ, ਵੋਟਾਂ ਉਧਰ ਪੈ ਰਹੀਆਂ ਆ। ਔਰ ਇੱਧਰ ਤੁਸੀਂ ਦੇਖ ਪਾ ਰਹੇ ਹੋ, ਅਲੱਗ-ਅਲੱਗ ਪਾਰਟੀਆਂ ਵੱਲੋਂ ਜਿਹੜੇ ਆ ਅਲੱਗ-ਅਲੱਗ ਬੂਥ ਜਿਹੜੇ ਆ ਉਹ ਲਗਾਏ ਹੋਏ ਨੇ। ਔਰ ਤੁਸੀਂ ਦੇਖ ਸਕਦੇ ਆ, ਕੈਂਡੀਡੇਟ ਜੋ ਉਮੀਦਵਾਰ ਖੜੇ ਨੇ, ਉਹ ਖੁਦ ਵੀ ਜਿਹੜੇ ਆ ਮੌਕੇ ਤੇ ਮੌਜੂਦ ਨੇ। ਇੱਧਰ ਵੀ ਜਿਹੜੀਆਂ ਉਹ ਪਰਚੀਆਂ ਕੱਟੀਆਂ ਜਾ ਰਹੀਆਂ ਨੇ। ਸਾਡੀ ਕੋਸ਼ਿਸ਼ ਰਹੀ ਆ ਕਿ ਤੁਹਾਨੂੰ ਜਿੱਥੇ ਵੀ ਬੂਥ ਲੱਗੇ ਹੋਏ ਨੇ, ਉੱਥੋਂ ਉੱਥੇ ਦਾ ਤੁਹਾਨੂੰ ਜਿਹੜਾ ਆ ਦਿਖਾਇਆ ਜਾਵੇ। ਇਹ ਵੋਟਾਂ ਜਿਹੜੀਆਂ ਉਹ ਸਰਕਾਰੀ ਸਕੂਲ ਦੇ ਵਿੱਚ ਪੈ ਰਹੀਆਂ ਨੇ ਔਰ ਇੱਥੇ ਪਰਚੀਆਂ ਵਗੈਰਾ, ਵੋਟ ਨੰਬਰ, ਉਹਨਾਂ ਦਾ ਬੂਥ ਨੰਬਰ ਕਿਹੜਾ ਹੈ, ਉਹ ਇਸ ਮੌਕੇ ਦੇ ਉੱਪਰ ਵੋਟਰਾਂ ਦੀ ਸਹੂਲਤ ਦੇ ਲਈ ਦੱਸਿਆ ਜਾ ਰਿਹਾ ਹੈ, ਤਾਂ ਜੋ ਵੋਟਾਂ ਨੂੰ ਅੰਦਰ ਵੋਟਰਾਂ ਨੂੰ ਅੰਦਰ ਜਾ ਕੇ ਕਿਸੇ ਵੀ ਤਰ੍ਹਾਂ ਦੀ ਪਰੇਸ਼ਾਨੀ ਨਾ ਆਵੇ। ਔਰ ਇੱਥੇ ਜਿਹੜੀ ਆ ਪੂਰੀ ਜਾਣਕਾਰੀ ਜਿਹੜੀ ਆ ਵੋਟਰ ਨੂੰ ਵੀ ਦਿੱਤੀ ਜਾ ਰਹੀ ਆ ਕਿ ਤੁਹਾਡਾ ਵੋਟ ਨੰਬਰ ਕਿੰਨਾ ਆ, ਬੂਥ ਨੰਬਰ ਤੁਹਾਡਾ ਕਿੰਨਾ ਹੈਗਾ ਆ। ਉਹ ਸਾਰੀ ਜਾਣਕਾਰੀ ਜਿਹੜੀ ਆ, ਜਿੰਨੇ ਵੀ ਇਹ ਆਪੋ ਆਪਣੇ ਜਿਹੜੇ ਆ ਬੂਥ ਲੱਗੇ ਹੋਏ ਨੇ ਬਾਹਰ, ਤੇ ਉੱਥੇ ਜਾਣਕਾਰੀ ਜਿਹੜੀ ਦਿੱਤੀ ਜਾ ਰਹੀ ਹੈ। Nawanshahr Doaba YouTube channel ਤੋਂ ਚੀਫ ਐਡੀਟਰ ਕੈਂਥ ਗਰਚਾ ਦੀ ਵਿਸ਼ੇਸ਼ ਰਿਪੋਰਟ ਜਿਹੜੀ ਆ ਉਹ ਤੁਸੀਂ ਦੇਖ ਪਾ ਰਹੇ ਹੋ। ਇਹ ਤੁਹਾਨੂੰ ਕਸਬਾ ਔੜ ਤੋਂ ਜਿਹੜਾ ਆ ਇਹ ਸਾਰਾ ਦਿਖਾਇਆ ਗਿਆ। ਜਿਸ ਤਰ੍ਹਾਂ ਅਸੀਂ ਤੁਹਾਨੂੰ ਵੱਖੋ ਵੱਖ ਪਿੰਡਾਂ ਦਾ ਜਿਹੜਾ ਦਿਖਾ ਰਹੇ ਹੈਗੇ ਆ ਕਿ ਵੱਖੋ ਵੱਖ ਪਾਰਟੀਆਂ ਵੱਲੋਂ ਜਿਹੜੇ ਆ ਕਿ ਉਹ ਆਪੋ ਆਪਣੇ ਜਿਹੜੇ ਆ ਬੂਥ ਲਗਾਏ ਹੋਏ ਨੇ। ਇਹ ਤੁਸੀਂ ਦੇਖ ਪਾ ਰਹੇ ਹੋ ਪਿੰਡ ਗਰਚਾ ਦਾ। ਇਸ ਤੋਂ ਪਹਿਲਾਂ ਵੀ ਤੁਹਾਨੂੰ ਗਰਚਾ ਦੇ ਜਿਨ੍ਹਾਂ ਜਿਨ੍ਹਾਂ ਪਾਰਟੀਆਂ ਵੱਲੋਂ ਬੂਥ ਲਗਾਏ ਗਏ ਆ, ਉਹ ਤੁਹਾਨੂੰ ਅਸੀਂ ਪਹਿਲਾਂ ਦਿਖਾਏ ਨੇ। ਔਰ ਇਸ ਵਕਤ ਵੀ ਤੁਸੀਂ ਦੇਖ ਪਾ ਰਹੇ ਆ ਕਿ ਇੱਥੇ ਵੀ ਜਿਹੜਾ ਆ ਉਹ ਬੂਥ ਲੱਗਾ ਹੋਇਆ ਆ। ਵੋਟਰਾਂ ਨੂੰ ਇੱਥੇ ਵੀ ਜਿਹੜੀਆਂ ਪਰਚੀਆਂ ਕੱਟ ਕੇ ਦਿੱਤੀਆਂ ਜਾ ਰਹੀਆਂ ਨੇ, ਤਾਂ ਜੋ ਵੋਟਰਾਂ ਨੂੰ ਕਿਸੇ ਕਿਸਮ ਦੀ ਜਿਹੜੀ ਆ ਉਹ ਸਮੱਸਿਆ ਨਾ ਆਵੇ, ਕਿਉਂਕਿ ਪਰਚੀ ਦੇ ਨਾਲ ਹੀ ਜਿਹੜੀ ਆ ਉਹ ਵੋਟ ਪੈਣੀ ਹੈਗੀ ਆ, ਤੇ ਨਹੀਂ ਤੇ ਅੰਦਰ ਬੰਦਾ ਲੱਭਦਾ ਹੀ ਰਹਿੰਦਾ ਆ ਤੇ ਕਾਫੀ ਸਮਾਂ ਲੱਗ ਜਾਂਦਾ ਆ। ਇਹ ਜਿਹੜੇ ਹੈਗੇ ਵੱਖੋ ਵੱਖ ਪਾਰਟੀਆਂ ਵੱਲੋਂ ਪਰਚੀਆਂ ਦਿੱਤੀਆਂ ਜਾ ਰਹੀਆਂ ਨੇ ਤਾਂ ਜੋ ਵੋਟਰਾਂ ਨੂੰ ਸਹੂਲਤ ਮਿਲ ਸਕੇ। Nawanshahr Doaba YouTube channel ਤੋਂ ਚੀਫ ਐਡੀਟਰ ਕੈਂਥ ਗਰਚਾ ਦੀ ਵਿਸ਼ੇਸ਼ ਰਿਪੋਰਟ।
ਔੜ ਵਿਖੇ ਤੁਸੀਂ ਇੱਕ ਇਹ ਵੀ ਬੂਥ ਦੇਖ ਸਕਦੇ ਹੋ, ਵੱਖੋ ਵੱਖ ਪਾਰਟੀਆਂ ਵੱਲੋਂ ਜਿਸ ਤਰ੍ਹਾਂ ਕਿਹਾ ਗਿਆ ਆਪਣੇ ਬੂਥ ਲਗਾਏ ਹੋਏ ਨੇ। ਕਸਬਾ ਔੜ ਬੱਸ ਸਟੈਂਡ ਤੇ ਇਹ ਵੀ ਬੂਥ ਲੱਗਾ ਹੋਇਆ। Nawanshahr Doaba YouTube channel ਤੋਂ ਕੈਂਤ ਗਰਚਾ ਦੀ ਵਿਸ਼ੇਸ਼ ਰਿਪੋਰਟ। ਸਰਵਾਈਕਲ ਦੇ ਦਰਦ ਲਈ ਸਿੱਧ ਕੀਤਾ ਗਿਆ ਧਾਗਾ ਪਾਓ। ਫੀਸ ਤੁਸੀਂ ਸ਼ਰਧਾ ਅਨੁਸਾਰ ਦੇ ਕੇ ਸਰਵਾਈਕਲ ਤੋਂ ਛੁਟਕਾਰਾ ਪਾ ਸਕਦੇ ਹੋ। ਫੋਨ ਕਰੋ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ, ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ।